ਹਾਂਜੀ ਪ੍ਰਵੀਨ ਜੀ, ਤੁਸੀਂ ਅੱਜ ਧਰਨੇ ਤੇ ਬੈਠੇ ਹੋ ਭੁੱਖ ਹੜਤਾਲ ਤੇ ਦੋ ਤਿੰਨ ਰੋਜ਼ ਤੋਂ। ਜਿਹੜੀ ਹੱਕੀ ਮੰਗਾਂ ਲੈ ਕੇ ਤੁਸੀਂ ਅੱਜ ਸੰਘਰਸ਼ ਕਰ ਰਹੇ ਹੋ, ਉਹ ਤੁਸੀਂ ਸੰਘਰਸ਼ ਪਹਿਲਾਂ ਵੀ ਕੀਤਾ ਸੀ। ਕਿ ਉਹ ਗੱਲਾਂ ਬਾਤਾਂ ਰਾਹੀਂ ਜਿਹੜਾ ਨੇ ਇਹਨਾਂ ਤੁਹਾਨੂੰ ਆਸ਼ਵਾਸਨ ਦਿੱਤਾ, ਉਹ ਕੀ ਪੂਰਾ ਨਹੀਂ ਕੀਤਾ?
ਨਾ ਜੀ, ਪੂਰਾ ਨਹੀਂ ਕੀਤਾ ਜੀ। ਹਮ ਕਈ ਦਿਨ ਹੋ ਗਏ ਵੀ ਲਗਾਤਾਰ ਬੈਠੇ ਜੀ। ਸਾਡੀ ਪੀਐਫ ਦਾ ਜਿਹੜਾ ਉਹ ਕੱਟਿਆ ਵਾ ਚੌਦਾਂ ਪੰਦਰਾਂ ਮਹੀਨੇ ਕਾ ਦਾ ਪੀਐਫ, ਉਹ ਨਹੀਂ ਪਾਇਆ ਤਾਂ ਵਿੱਚ ਮਾ ਪਾ ਦਿਆ ਇਹਨਾਂ ਨੇ। ਫਿਰ ਵਿੱਚ ਮਾ ਇਹ ਕਹਿ ਰਹੇ ਕਿ ਹਮ ਪੂਰਾ ਕਰ ਦੇਂਗੇ ਜੀ। ਪਿੱਛਾ ਕਈ ਤਰੀਕਾਂ ਦੀ ਐਸਐਚਓ ਸਾਹਿਬ ਆਕਾਸ਼ ਸਿੰਘ ਅ, ਸ਼ਰਮਾ ਜੀ ਐਸਐਚਓ ਸਾਹਿਬ, ਉਹਨਾਂ ਨੇ ਵੀ उनके ਪਾਸ ਵੀ ਠੇਕੇਦਾਰ ਲਿਖਤੀ ਰੂਪ ਮਾ ਦੇ ਗਿਆ था ਪਿਛਲੇ ਮਹੀਨੇ में ਜੋ ਵੀਹ ਤਰੀਕ ਲੰਘੀ, ਉਸ ਮੈਂ ਕਹਿ ਰਿਹਾ था ਮੈਂ ਤੁਹਾਡੀ ਤਨਖਾਹ ਵੀ ਦੇਊਂਗਾ ਔਰ ਮੈਂ ਤਨਖਾਹ ਵੀ ਨਹੀਂ ਕੱਟਣਗੇ ਦਫ਼ਤਰ ਵਾਲੇ ਵੀ। ਵਿੱਚ ਮੈਂ ਈਓ ਸਾਹਿਬ ਨੇ ਵੀ ਹਾਂ ਕਰੀ ਦੀ, ਐਸਆਈ ਰਣਜੀਤ ਸਿੰਘ ਇੰਸਪੈਕਟਰ ਸਾਹਿਬ ਆਪਣੇ, ਉਹਨਾਂ ਨੇ ਵੀ ਹਾਂ ਕਰੀ ਦੀ। ਈਓ ਸਾਹਿਬ ਕੇ ਸਾਈਨ ਹੋਏ ਵੇ ਬਕਾਇਦਾ ਉਸਕੇ ਉੱਪਰ, ਉਸ ਪਰ ਵੀ ਗੌਰ ਨਹੀਂ ਕਰੀ ਜੀ ਸਾਡੇ।
ਨਗਰ ਕੌਂਸਲ ਵਾਲਿਆਂ ਨੇ ਕੋਈ ਠੇਕੇਦਾਰ ਪਰ ਕੋਈ ਕਾਰਵਾਈ ਨਹੀਂ ਕਰੀ?
ठेकेदार पर कोई कार्रवाई नहीं, ऊपर कार्रवाई करनी थी जो अपने चंडीगढ़ कार्रवाई ਹੁੰਦੀ, इसका ਠੇਕਾ ਬਲੈਕ ਲਿਸਟ ਹੁੰਦਾ। ਇਹਨਾਂ ਨੇ ਸਾਡੀ ਕੋਈ ਠੇਕੇਦਾਰ का ਲੜਾਈ ਥੋੜੀ ਸੀ ਇਹਨਾਂ ਨੇ।
ਉਸਕਾ ਅਜੇ ਵੀ ਠੇਕਾ ਚੱਲ ਰਿਹਾ ਹੈ?
ਹਾਂ ਜੀ, ਹਜੇ ਵੀ ਚੱਲ ਰਿਹਾ ਜੀ ਠੇਕੇਦਾਰ ਦਾ ਠੇਕਾ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਤੁਹਾਨੂੰ ਮਿਲਣ ਵਾਸਤੇ ਹੀ ਆਇਆ ਹੈ?
ਨਾ ਜੀ, ਕੋਈ ਨਹੀਂ ਆਇਆ ਜੀ। ਸਿਰਫ ਪਹਿਲੇ ਦਿਨ ਈਓ ਸਾਹਿਬ ਆਏ ਤੇ ਕਹਿ ਰਹੇ ਵੀ ਤੁਹਾਡਾ ਫੰਡ ਪਾ ਰਹੇ ਆ। ਉਸ ਤੋਂ ਬਾਅਦ ਫਿਰ ਉਹ ਕਹਿ ਰਿਹਾ ਕਹਾ ਜੀ, ਫਿਰ ਸਾਨੇ ਕਿਹਾ ਵੀ ਸਾਡੀ ਕੱਟੀ ਵੀ ਤਨਖਾਹ ਤੀ, ਆਪਾਂ ਯਹਾਂ ਬੈਠੇ ਆ, ਇਸੀ ਕਰਕੇ ਬੈਠੇ ਤੇ ਵੀ ਜੇ ਸਾਡਾ ਫੰਡ ਦੇ ਦਿੰਦੇ ਫਿਰ ਸਾਨੂੰ ਕਿਆ ਲੋੜ ਸੀ ਬੈਠਣੇ ਦੀ।
ਇਹ ਸੰਘਰਸ਼ ਜੋ ਤੁਸੀਂ ਕਰ ਰਹੇ ਕਾ ਆਸ਼ਵਾਸਨ ਤੇ ਤੁਸੀਂ ਅ, ਰੱਦ ਕਰ ਦੋਗੇ ਜਾਂ ਸੰਘਰਸ਼ ਹੱਕੀ ਮੰਗਾਂ ਤਾਂ ਪੂਰੀ ਨਹੀਂ ਹੁੰਦੀ ਜਦੋਂ ਤੱਕ ਜਾਰੀ ਰੱਖੋਗੇ?
ਅਸੀਂ ਜਦ ਤਾਈਂ ਜਾਰੀ ਰੱਖਾਂਗੇ ਜਦ ਤਾਈਂ ਸਾਡੀ ਪੂ- ਪੂਰੀ ਅ, ਮੰਗਾਂ ਨਹੀਂ ਹੁੰਦੀ ਹੈ ਪੂਰੀ।
ਅੱਛਾ, ਕਿ ਜਿਹੜੀ ਤੁਹਾਡੀ ਪੇਮੈਂਟ ਕੱਟੀ ਦੀ, ਉਹ ਕਿਆ ਤੁਹਾਨੂੰ ਵਾਪਸ ਮਿਲ ਗਈ?
ਜਦ ਤਾਈਂ ਸੰਘਰਸ਼ ਰੱਖਾਂਗੇ ਜੀ। ਨਾ ਜੀ, ਹਲੇ ਨਹੀਂ ਮਿਲੀ ਹੈ ਜੀ।
ਅੱਛਾ ਜੀ।
ਹਾਂ ਜੀ, ਜਦ ਤਾਈਂ ਉਹ
ਜਿਹੜਾ ਪੀਐਫ ਤੁਹਾਡਾ ਕੱਟਿਆ ਇੱਕ ਸਰਕਾਰੀ ਤੌਰ ਤੇ, ਕਿਆ ਤੁਸੀਂ ਕੀ ਵਿਜੀਲੈਂਸ ਜਾਂਚ ਕੀ ਮੰਗ ਕਰੋਗੇ?
ਹਾਂ ਜੀ, ਕਰਾਂਗੇ ਜੀ। ਜੇ ਅਗਰ ਜੇ ਇਹਨਾਂ ਨੇ ਕੁਝ ਨਹੀਂ ਕਰਿਆ ਤਾਂ ਆਪਾਂ ਵਿਜੀਲੈਂਸ ਨੂੰ ਵੀ ਚਿੱਠੀਆਂ ਪਾਵਾਂਗੇ। ਅੱਛਾ, ਪੰਜਾਬ ਸਰਕਾਰ ਨੂੰ ਵੀ ਚਿੱਠੀਆਂ ਪਾਈ ਆ, ਕਾਫੀ ਅ, ਚਿੱਠੀਆਂ ਪਾ ਰਹੇ ਹਾਂ ਜੀ ਆਪਾਂ।
ਕਿਆ ਕੋਈ ਪੰਜਾਬ ਸਰਕਾਰ ਦਾ ਜਿਸ ਤਰ੍ਹਾਂ ਹਲਕਾ ਵਿਧਾਇਕ ਹੈ, ਕਿਆ ਉਸਕੇ ਅੱਗੇ ਕੋਈ ਲੀਡਰ ਹੈ, ਕੋਈ ਤੁਹਾਨੂੰ ਕੋਈ ਆਸ਼ਵਾਸਨ ਦੇਣ ਆਏ ਆ ਵੀ ਤੁਹਾਡੀ ਨਾਲ ਖੜੇ ਆ?
ਨਾ ਜੀ, ਕੋਈ ਨਹੀਂ ਦੇਣ ਆਇਆ ਜੀ ਆਸ਼ਵਾਸਨ।
ਕਿ ਤੁਹਾਡੇ ਵੋਟ ਬੈਂਕ ਤੱਕ ਉਹਨਾਂ ਨੂੰ ਮਤਲਬ ਹੈ?
ਹਾਂ ਜੀ, ਸਾਡੇ ਵੋਟ ਬੈਂਕ ਤੱਕ ਆ। ਪਰ ਆਣੇ ਵਾਲੇ ਟਾਈਮ ਜਿਸ ਟਾਈਮ ਵੀ ਚੋਣਾਂ ਹੋਣਗੀਆਂ ਪੰਜਾਬ ਕੇ ਅੰਦਰ, ਸਭ ਤੋਂ ਪਹਿਲਾਂ ਅਸੀਂ ਬੋਲਾਂਗੇ ਉਹਨਾਂ ਕੇ ਬਾਰੇ ਮਾ ਵੀ ਇਹ ਸਰਕਾਰ ਨੇ ਸਾਡੀ ਅਠਾਰਾਂ ਦਿਨ ਕੀ ਤਨਖਾਹ ਗਰੀਬ ਬੰਦੇ ਕੀ ਕੱਟੀ ਹੈ, ਸਾਡਾ ਹੀ ਪੀਐਫ ਨਹੀਂ ਪਾਇਆ ਹੈ, ਸਾਡੀ ਮੰਗਾਂ ਨਹੀਂ ਕਰ ਰਹੇ। ਅਸੀਂ ਲਿਖਤੀ ਰੂਪ ਮਾ ਹਰ ਤਰ੍ਹਾਂ ਦਿਆ ਜੀ। ਐਮਐਲਏ ਸਾਹਿਬ ਨੂੰ ਵੀ, ਰੰਧਾਵਾ ਜੀ ਨੂੰ ਵੀ ਵੀ ਥੋੜੇ ਦਿਨ ਪਹਿਲਾਂ ਹੀ ਦਸ ਕੁ ਦਿਨ ਹੋਏ ਮਿਲ ਕੇ ਆਏ ਸੀ ਵੀ ਉਹ ਕਹਿ ਰਹੇ ਸੀ ਵੀ ਤੁਹਾਡਾ ਬਣ ਜਾਏਗਾ, ਪ੍ਰਧਾਨ ਜੀ ਨੂੰ ਮਿਲੋ, ਸਤੀਸ਼ ਰਾਣਾ ਜੀ ਨੂੰ।
ਇਹ ਸਨ ਨਗਰ ਕੌਂਸਲ ਸਫਾਈ ਕਰਮਚਾਰੀ ਪ੍ਰਵੀਨ ਕੁਮਾਰ, ਜੋ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਅੱਜ ਨਗਰ ਕੌਂਸਲ ਦਫ਼ਤਰ ਦੇ ਸਾਹਮਣੇ ਬੈਠੇ ਹਨ।
ਪਰ ਉਹਨਾਂ ਨੇ ਵੀ ਕੁਝ ਨਹੀਂ ਕਰਿਆ ਹੈ ਜੀ।
ਦੋ ਤਿੰਨ ਰੋਜ਼ ਤੋਂ ਹੁਣ ਇਹ ਭੁੱਖ ਹੜਤਾਲ ਤੇ ਵੀ ਆ ਗਏ ਹਨ, ਪਰ ਇਹਨਾਂ ਨੂੰ ਕੋਈ ਪ੍ਰਸ਼ਾਸਨੀ ਅਧਿਕਾਰੀ, ਕੋਈ ਸਰਕਾਰ ਦਾ ਨੁਮਾਇੰਦਾ ਅਜੇ ਤੱਕ ਇਹਨਾਂ ਦੀ ਸਾਰ ਲੈਣ ਲਈ ਇੱਥੇ ਨਹੀਂ ਪੁੱਜਿਆ।